ਔਰੋ ਕਮ ਕੀਤਾ ਜਾ ਰਿਹਾ ਜਿੱਦੇ ਲੋਕਾਂ ਨੂੰ ਲੋੜ ਆ ਜਿਹੜੇ ਸਹੂਲਤ ਦੀ ਲੋਕਾਂ ਨੂੰ ਚਾਹੀਦੀ। ਤੋਂ ਇਹ ਫੋੜਾ ਜਿਹੜੇ ਬਹੁਤ ਪੁਰਾਣੇ ਬਣੇ ਹੋਏ ਸੀ। ਉਸ ਤੋਂ ਕੋਲ ਬੈਠ ਵੀ ਗਏ। ਪਰ ਹੁਣ ਜਿਹੜੀ ਦੇਖਦੇ ਹੋਏ ਸਮੇਂ ਦੀ ਨਜਾਕਤ ਨੂੰ ਜਿੱਥੇ ਸਾਈਕਲ ਸੀ ਉੱਥੇ ਕਾਰ ਆ ਗਈ। ਤੋਂ ਇੱਥੇ ਬੜਾ ਜਿਹੜਾ ਆਪਣਾ ਰਾਸ ਰੈਂਡਰ ਸੀ ਦੇਖਦੇ ਹੋ ਫੀਲਪੋਰਟ ਸਹਿਰ ਤੋਂ ਕਿ ਸਾਰਾ ਸ਼ਹਿਰ ਨਹਿਰਾ ਦੇ ਨਾਲ ਨਾਲ ਬਣਿਆ ਹੋਇਆ। ਪਰ ਜਿੰਨੀ ਟ੍ਰੈਫਿਕ ਹੈ ਸਾਰੀ ਨਹਿਰਾ ਰਿੰਗ ਸ਼ਹਿਰ ਦੇ ਵਿਚਕਾਰੋਂਗੀ। ਤੋਂ ਸਾਰੇ ਫੋੜਾ ਨੂੰ ਜਿਹੜਾ ਛੋੜਾ ਕਰਦੇ ਆ। ਇਹ ਤਲਵੰਡੀ ਰੋਡ ਦਾ ਕੰਮ ਜੂਰ ਕੀਤਾ ਤੇ ਹੁਣ ਜਿਹੜਾ ਉਸ ਤੋਂ ਪਹਿਲਾਂ ਅਸੀਂ ਚੱਕੀ ਮਲ ਸਿੰਘ ਵਾਲਾ ਜਿਹੜਾ ਪੁਲ ਹੈ ਉਹ ਵੀ ਸਾਡਾ ਜਿਹੜਾ ਉਹ ਤਕਰੀਬਨ 50% ਤੋ ਦਾ ਕੰਮ ਹੋ ਗਿਆ ਉਹ ਵੀ ਸਾਰੀ ਵੀ ਤੇ ਨਾਕਤ ਨਾਲ ਸਾਰੇ ਪੁਲ ਕੈਰ ਹੋ ਰਿਹਾ ਇਹ ਪੁਲ ਲਗਭਗ 20 ਕਰੋੜ ਦਾ ਔਰ ਜਿਹੜਾ ਹੈਗਾ ਤਲਵੰਡੀ ਰੋਡ ਆਉਗੀ ਇਹਨੇ ਮੌੜ ਦਾ ਜਿਹੜਾ ਹੈਗਾ 9 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਅਸੀਂ ਚੱਕੀ ਮਲ ਸਿੰਘ ਲਗਭਗ 50 ਕਰੋੜ ਰੁਪਇਆ ਜਿਹੜਾ ਹੈ ਤਿੰਨਾਂ ਪੁਲਾਂ ਦੇ ਤੇ ਖਰਚ ਹੋਊਗਾ। ਹੋਰ ਇੱਕ 10 ਮਹੀਨੇ ਦੇ ਅੰਦਰ ਤੱਕ ਜਿਹੜੇ ਪੁਲ ਬਣਾ ਕੇ ਕੀ ਆ।